ਇੱਕ ਔਰਤ ਕੰਮ ਤੋਂ ਘਰ ਜਾ ਰਹੀ ਸੀ, ਪਰ ਮੌਕਾ ਵੇਖ ਕੇ 3 ਤੋਂ 4 ਮੁੰਡਿਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਹੈ। ਇਸ ਵੇਲੇ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਪਈ ਹੋਈ ਇਹ ਔਰਤ ਇਨਸਾਫ ਦੀ ਮੰਗ ਕਰ ਰਹੀ ਹੈ। ਕੋਈ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕੋਈ ਕਿਸੇ ਹੋਰ ਕਾਰਨ ਕਰਕੇ ਇਸ ਔਰਤ ਦੇ ਉੱਤੇ ਹਮਲਾ ਕੀਤਾ ਗਿਆ ਹੈ, ਇਹ ਪੁਲਿਸ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਵੱਡੀ ਖਬਰ ਹੈ ਕਿ ਆਖਿਰਕਾਰ ਸਭ ਤੋਂ ਭੀੜ-ਭਾੜ ਵਾਲੇ ਇਲਾਕੇ ਦੇ ਵਿੱਚ ਇਸ ਔਰਤ ਦੇ ਉੱਤੇ ਹਮਲਾ ਕੀਤਾ ਗਿਆ ਹੈ। ਫਤਿਹਗੜ੍ਹ ਚੂੜੀਆਂ ਦੀ ਇਹ ਘਟਨਾ ਹੈ, ਜਿੱਥੋਂ ਦੇ ਪੁਰਾਣੇ ਬੱਸ ਸਟੈਂਡ ਤੇ 3 ਤੋਂ 4 ਅਣਪਛਾਤੇ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ 45 ਸਾਲਾਂ ਦੀ ਔਰਤ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ। ਮੌਕੇ ਤੇ ਖੜੇ ਲੋਕਾਂ ਦੇ ਵੱਲੋਂ ਇਸ ਔਰਤ ਨੂੰ ਹਸਪਤਾਲ ਵਿਖੇ ਇਲਾਜ ਦੇ ਲਈ ਪਹੁੰਚਾਇਆ ਜਾਂਦਾ ਹੈ। ਜਾਣਕਾਰੀ ਦੇ ਮੁਤਾਬਿਕ ਕਿ ਇਹ ਔਰਤ ਮਨਿਆਰੀ ਦੀ ਦੁਕਾਨ ਦੇ ਉੱਤੇ ਕੰਮ ਕਰਦੀ ਹੈ ਤੇ ਰੋਜ਼ਾਨਾ ਸ਼ਾਮ ਨੂੰ ਛੁੱਟੀ ਕਰਕੇ ਘਰ ਵਾਪਸ ਜਾ ਰਹੀ ਸੀ, ਪਰ ਅਚਾਨਕ 3 ਤੋਂ 4 ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਜੇਕਰ ਇਸ ਔਰਤ ਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਇਹ ਔਰਤ ਦੇ ਪਰਿਵਾਰ ਦੇ ਵਿੱਚ ਉਸ ਦੀ ਭੈਣ ਅਤੇ ਦੋ ਬੱਚੇ ਨੇ। ਪ੍ਰਸ਼ਾਸਨ ਦੇ ਕੋਲੋਂ ਇਸ ਵੇਲੇ ਉਸ ਨੇ ਇਨਸਾਫ ਦੀ ਮੰਗ ਕੀਤੀ ਹੈ। ਤਾਂ ਕਿਹੜੇ ਕਾਰਨ ਕਰਕੇ ਹਮਲਾ ਕੀਤਾ ਗਿਆ? ਤੇ ਦੂਜੇ ਪਾਸੇ ਸਵਾਲ ਇਹ ਵੀ ਖੜਾ ਹੋ ਜਾਂਦਾ ਹੈ ਕਿ ਬਦਮਾਸ਼ਾਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਕੰਮ ਤੋਂ ਘਰ ਜਾਂਦੀ ਔਰਤ ਦੇ ਉੱਤੇ ਹੀ ਇਹ ਹਮਲਾ ਕਰ ਦਿੱਤਾ ਗਿਆ।
ਉਹ ਤੇ ਲੜਕੀ ਲੈ ਕੇ ਆਏ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਇਹਨੂੰ ਰੈਫਰ ਕਰਤਾ, ਐਂਬੂਲੈਂਸ ਲੈ ਕੇ ਉਹ ਚਲੇ ਗਏ ਨਾ ਅੰਮ੍ਰਿਤਸਰ ਨੂੰ।
ਕਿੰਨੇ ਕੁ ਜ਼ਖਮ ਸੀ ਉਹਦੇ?
ਉਹਦੇ ਜ਼ਖਮ ਕੁਝ ਜ਼ਿਆਦਾ ਹੀ ਸੀਗੇ, ਹਾਲਤ ਸੀਰੀਅਸ ਸੀ ਉਹਦੀ।
ਅੱਛਾ, ਕਿਹੜੀ ਜਗ੍ਹਾ ਸੀਗੇ ਜ਼ਖਮ ਉਹਦੇ?
ਇਹ ਇੱਥੇ ਆਹ ਜਗ੍ਹਾ ਤੇ ਸੀ ਉਹਦੇ ਗਰਦਨ ਕੋਲ।
ਅੱਛਾ, ਤੇਜ਼ ਧਾਰ ਹਥਿਆਰਾਂ ਸੀ ਕੋਈ?
ਹਾਂਜੀ।
ਅੰਮ੍ਰਿਤਸਰ ਰੈਫਰ?
ਅੰਮ੍ਰਿਤਸਰ ਲਈ ਗਏ।
ਠੀਕ ਹੈ ਜੀ ਸਰ।
ਮੇਰੇ ਸਿਸਟਰ ਲੱਗਦੇ ਸੀ।
ਤੇ ਕੀ
45 ਕੁ ਸਾਲ ਦੀ ਉਮਰ ਸੀ, ਮਤਲਬ ਵੀ ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾਂ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ ਆ। ਬਹੁਤ ਮਤਲਬ ਵੀ ਜ਼ਖਮੀ ਹਮ ਹਮ ਹਾਂਜੀ ਹਾਲਤ ਦੇ ਵਿੱਚ ਤੇ ਮਤਲਬ ਵੀ ਸੀਰੀਅਸ ਜ਼ਿਆਦੇ ਆ।
ਤੇ ਕਿੱਥੋਂ ਕੰਮ ਤੋਂ ਕਿੱਥੋਂ ਆ ਰਹੇ ਸੀਗੇ?
ਇਹ ਕੰਮ ਤਾਂ ਫਤਿਹਗੜ੍ਹ ਚੂੜੀਆਂ ਤੋਂ ਮਤਲਬ ਵੀ ਜਾਣ ਡੇ ਸੀ।
ਇਹ ਭਾਰਦਵਾਜ ਵਾਲੇ ਦੁਕਾਨ ਤੇ ਕੰਮ ਕਰਦੇ ਸੀ।
ਭਾਰਦਵਾਜ ਮਨਿਆਰੀ ਵਾਲੇ ਜੀ?
ਹਾਂਜੀ ਹਾਂਜੀ।
ਹਾਂਜੀ।
ਅੱਛਾ, ਤੇ ਹੁਣ ਉੱਥੋਂ ਕੰਮ ਕਰਕੇ ਵਾਪਸ ਆਏ?
ਉੱਥੋਂ ਛੁੱਟੀ ਕਰਕੇ ਵਾਪਸ ਆਉਂਦੇ ਸੀ।
ਹਾਂ।
ਤੇ ਪਤਾ ਲੱਗਾ ਕੌਣ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ?
ਨਹੀਂ, ਅਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ, ਬਾਕੀ ਪੁਲਿਸ ਆਪਣੀ ਕਾਰਵਾਈ ਕਰਨ ਡਈ ਆ।
ਉਹਨੇ ਕੋਈ ਪੁਰਾਣੀ ਰੰਜਿਸ਼ ਹੈਗੀ ਆ ਤੁਹਾਡੀ?
ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ,
ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ।
ਉਹਨਾਂ ਦੀ ਜਿਨ੍ਹਾਂ ਦੇ
ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ, ਕਿਸੇ ਦੀ ਨਹੀਂ।
ਕਿੰਨੀ ਕੁ ਉਮਰ ਉਹਨਾਂ ਦੀ?
45 ਕੁ ਸਾਲ ਉਮਰ ਹੈ ਉਹਨਾਂ ਦੀ।
ਨਾਮ ਕੀ ਉਹਨਾਂ ਦਾ?
ਗੁਰਪ੍ਰੀਤ ਕੌਰ ਆ।
ਤੇ ਕਿਹਨਾਂ ਦੀ ਪਤਨੀ ਹੈ?
ਸੁਖਦੇਵ ਸਿੰਘ ਦੀ।
ਰਣਜੀਤ ਸਿੰਘ ਦੀ ਪਤਨੀ ਆ, ਸੁਖਦੇਵ ਸਿੰਘ ਉਹਨਾਂ ਦੇ ਫਾਦਰ ਆ।
ਫਾਦਰ ਸਾਹਿਬ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਸਾਫ਼ ਦਿੱਤਾ ਜਾਵੇ, ਜਿਹੜੀ ਵੀ ਮਤਲਬ ਵੀ ਗੱਲ ਹੈਗੀ ਆ। ਕੋਈ ਮਤਲਬ ਵੀ ਸਾਡਾ ਵੈਰ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਸਾਡੀ, ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ।
ਤੁਸੀਂ ਥਾਣੇ ਰਿਪੋਰਟ ਲਿਖਾਈ ਆ?
ਹਾਂ, ਥਾਣੇ ਥੋੜੀ ਜਿਹੀ ਯਾਰ ਇਨਕੁਆਰੀ ਥੋੜੀ ਜਿਹੀ ਨਾਲ ਕੀਤੀ, ਮੈਂ ਲਿਖਵਾਇਆ ਸੀ ਉਹਨਾਂ ਨੂੰ ਤੇ ਬਾਕੀ ਉਹ ਸਾਨੂੰ ਪੁੱਛਦੇ ਸੀ, ਮੈਂ ਬਾਕੀ ਤੁਹਾਨੂੰ ਕੋਈ ਨਹੀਂ, ਤੁਹਾਨੂੰ ਸਵੇਰੇ ਮਤਲਬ ਵੀ ਹਾਂਜੀ।
ਅੱਛਾ, ਤੁਹਾਡੀ ਸਿਸਟਰ ਨੇ?
ਹਾਂਜੀ, ਸਿਸਟਰ ਜੀ, ਹਾਂਜੀ।
ਤੇ ਉਹ ਉਹਨਾਂ ਦੇ ਹਸਬੰਡ, ਉਹਨਾਂ ਨੂੰ ਹੁਣ ਕਿੱਥੇ ਖੜਿਆ ਵਾ?
ਇਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਖੜਿਆ, ਅਮਨਦੀਪ ਹਸਪੀਟਲ ਦੇ ਵਿੱਚ, ਬਹੁਤ ਮਤਲਬ ਵੀ ਜ਼ਖਮੀ ਹਾਲਤ ਦੇ ਵਿੱਚ ਨੇ।
ਸੀਰੀਅਸ ਹੈ?
ਹਾਂਜੀ, ਸੀਰੀਅਸ ਬਹੁਤ ਜ਼ਿਆਦਾ।
ਠੀਕ।